ਜਿਹੜੇ ਪੰਜਾਬੀ ਵੀਰ, ਪੰਜਾਬੀ ਭਰਾ ਸਕੈਨਰਾਂ ਦੇ ਨਾਲ, ਜਿੱਦਾਂ ਪੇ ਫੋਨ ਫੋਨ ਪੇ ਹੋ ਗਿਆ, ਗੂਗਲ ਪੇ ਹੋ ਗਿਆ, ਜਿੱਦਾਂ ਹੋਰ ਵੀ ਐਪਾਂ ਆ, ਜਿੱਦਾਂ ਆਪਾਂ ਇੱਕ ਦੂਜੇ ਨੂੰ ਕਹੀਦਾ ਆ, ਆ ਫੋਨ ਕੱਢੀ ਮਾੜਾ ਜਿਹਾ ਸਕੈਨਰ ਕਰੀ, ਮੈਂ ਤੈਨੂੰ ਪੈਸੇ ਪਾ ਦੇਵਾਂ। ਉਹ ਸਕੈਨਰ ਅਗਲਾ ਕੱਢਦਾ ਆ, ਆਪਾਂ ਉਹਨੂੰ ਝੱਟ ਪੈਸੇ ਪਾ ਦਈਦੇ ਆ। ਉਹ ਵੀਰ ਜਿਹੜੇ ਮਤਲਬ ਫੋਨਾਂ ਤੋਂ, ਮੋਬਾਈਲ ਫੋਨਾਂ ਤੋਂ ਪੈਸੇ ਇੱਧਰ ਉੱਧਰ ਕਰਨ ਵਾਲੇ ਸਾਰੇ ਵੀਰ, ਇਹ ਗੱਲ ਧਿਆਨ ਨਾਲ ਸੁਣ ਲਵੋ, ਨਹੀਂ ਤਾਂ ਤੁਹਾਡੇ ਨਾਲ ਬਹੁਤ ਵੱਡਾ ਫਰਾਡ ਹੋ ਸਕਦਾ ਆ ਅਤੇ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਫਰਾਡ ਇੱਕ ਵਾਰੀ ਹੋ ਗਿਆ। ਇਹ ਸਿਸਟਮ ਇੱਦਾਂ ਆ, ਜਿਹੜਾ ਫੋਨ ਪੇ ਆ, ਕਈਆਂ ਜਿੱਦਾਂ ਆਪਾਂ ਦੁਕਾਨਾਂ ਦੁਕਾਨਦਾਰਾਂ ਦੇ ਕੋਲ ਜਾਂ ਇੱਦਾਂ ਫੋਨ ਪੇ ਦਾ ਇੱਕ ਛੋਟਾ ਜਿਹਾ ਉਹ ਰੱਖਿਆ ਹੁੰਦਾ ਰੇੜੂਆ ਜਿਹਾ, ਜਿਹਦੇ ਵਿੱਚ ਜਦੋਂ ਪੈਸੇ ਪਾਉਂਦੇ ਆ ਤਾਂ ਉਹ ਬੋਲਦਾ ਆ, ਹਾਂਜੀ ਤੁਸੀਂ ਇੰਨੇ ਪੈਸੇ ਪ੍ਰਾਪਤ ਹੋ ਗਿਆ ਸਾਨੂੰ। ਉਹ ਜਿਹੜਾ ਡੱਬਾ ਜਿਹਾ ਹੁੰਦਾ ਜਿੱਦਾਂ, ਉਹ ਫੋਨ ਪੇ ਦਾ ਹੁੰਦਾ ਆ, ਜਿਹਦਾ ਸਕੈਨਰ ਉਹਦੇ ਉੱਤੇ ਲੱਗਾ ਹੁੰਦਾ ਅਤੇ ਆਪਾਂ ਮੋਬਾਇਲ ਆਪਣਾ ਕੱਢਦੇ ਹਾਂ ਤਾਂ ਸਕੈਨ ਕਰਦੇ ਹਾਂ ਤਾਂ ਉਹਨਾਂ ਨੂੰ ਪੈਸੇ ਪਾ ਦਿੰਦੇ ਹਾਂ। ਦੁਕਾਨਦਾਰ ਜਿਹੜੇ ਛੋਟੇ ਆ ਉਹਨਾਂ ਲਈ ਵੀ ਇਹ ਵੀਡੀਓ ਆ। ਜਿਹੜੇ ਆਪਣੇ ਵਰਗੇ ਲੋਕ ਆ, ਆਪਾਂ ਆਮ ਲੋਕ ਆ, ਇੱਕ ਦੂਜੇ ਤੋਂ ਪੈਸੇ ਪਵਾ ਲਈਦੇ ਆ। ਕੋਈ ਆਪਾਂ ਨੂੰ ਆਣ ਕੇ ਕਹਿ ਦੇਵੇ, ਭਾਜੀ ਮੈਨੂੰ ਨਗਦ ਇੰਨੇ ਕੁ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਰੁਪਈਆ ਦੇ ਦੇ, ਮੈਂ ਤੁਹਾਨੂੰ ਫੋਨ ਪੇ ਤੋਂ ਤੁਹਾਡੇ ਅਕਾਊਂਟ ਵਿੱਚ ਪਾ ਦਿੰਦਾ, ਮੈਨੂੰ ਸਕੈਨਰ ਦੇ ਦਿਓ। ਉਹਨਾਂ ਲਈ ਵੀਡੀਓ ਆ ਇਹ। ਇਹ ਕੀ ਸਿਸਟਮ ਆ, ਇੱਕ ਤਾਂ ਫੋਨ ਪੇ ਦੀ ਜਿਹੜੀ ਅਸਲੀ ਐਪ ਆ, ਓਰੀਜਨਲ ਐਪ ਆ, ਜਿੱਦਾਂ ਗੂਗਲ ਪੇ ਵਾਲੇ ਹੋ ਗਏ, ਉਹਨਾਂ ਦੇ ਰਾਹੀਂ ਪੈਸੇ ਜਾਂਦੇ ਵੀ ਆ ਤਾਂ ਪੈਸੇ ਸਕੈਨਰਾਂ ਸਕੈਨਰਾਂ ਰਾਹੀਂ ਆਉਂਦੇ ਵੀ ਆ। ਇੱਕ ਇੱਦਾਂ ਦੀ ਐਪ ਹੁਣ ਚੱਲ ਪਈ ਆ ਇਸ ਟਾਈਮ, ਉਸ ਐਪ ਦਾ ਨਾਂ ਜਿੱਦਾਂ ਹੈਗਾ ਆ ਫੋਨ ਪੇ। ਫੋਨ ਪੇ ਉਹਦਾ ਐਨ ਲੋਗੋ ਵੀ ਉੱਦਾਂ ਦਾ ਬਣਿਆ, ਜਿਹੜਾ ਉਹਦੇ ਉੱਤੇ ਸਟਿੱਕਰ ਹੁੰਦਾ ਫੋਨ ਪੇ ਵਾਲਾ, ਉੱਦਾਂ ਦਾ ਹੀ ਐਨ ਸਟਿੱਕਰ ਆ, ਐਨ ਹੂ ਬਹੂ ਉੱਦਾਂ ਦੀ ਆ, ਉਹਨੂੰ ਆਪਾਂ ਪਹਿਚਾਣ ਨਹੀਂ ਸਕਦੇ ਹੈਗੇ। ਆਪਾਂ ਜਿੱਦਾਂ ਫੋਨ ਜਿੱਦਾਂ ਕਿਸੇ ਨੂੰ ਜੇ ਪੈਸੇ ਦੇਣੇ ਆ ਜਾਂ ਦੁਕਾਨਦਾਰ ਕੋਲ ਕੋਲ ਕੋਈ ਆਉਂਦਾ ਆ, ਉਹ ਐਪ ਖੋਲ੍ਹਦਾ ਆ, ਉਹ ਜਿਹੜੀ ਐਪ ਆ ਨਕਲੀ ਫੋਨ ਪੇ ਵਾਲੀ ਐਪ, ਉਹ ਪੂਰੇ ਭਾਰਤ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਤਿੰਨ ਕਰੋੜ ਲੋਕਾਂ ਨੇ ਆਪਣੇ ਫੋਨਾਂ ਦੇ ਵਿੱਚ ਉਹ ਇੰਸਟਾਲ ਕਰ ਲਈ ਆ, ਜਿਹਦੇ ਨਾਲ ਉਹ ਧੋਖਾਧੜੀ ਕਰਦੇ ਆ ਹਰ ਇੱਕ ਦੇ ਨਾਲ, ਜਿਹੜਾ ਵੀ ਉਹਨਾਂ ਦੇ ਡਿੱਕੇ ਆ ਜਾਵੇ ਉਹਦੇ ਨਾਲ ਹੀ ਉਹ ਧੋਖਾਧੜੀ ਮਿੰਟ ਤੋਂ ਪਹਿਲਾਂ ਕਰ ਦਿੰਦੇ ਆ। ਉਹ ਐਪ ਹੈਗੀ, ਕੰਮ ਕਿੱਦਾਂ ਕਰਦੀ ਆ, ਮੰਨ ਲਓ ਕੋਈ ਦੁਕਾਨਦਾਰ ਆ ਜਾਂ ਆਪਾਂ ਆ, ਆਪਾਂ ਨੂੰ ਕਿਸੇ ਨੇ ਕਹਿ ਦਿੱਤਾ ਵੀ ਮੈਂ ਤੈਨੂੰ ਪੈਸੇ ਸਕੈਨਰ ਰਾਹੀਂ ਸੈਂਡ ਕਰ ਦਿੰਦਾ ਆ, ਵੀ ਤੂੰ ਮੈਨੂੰ ਦੋ ਜਾਂ ਤਿੰਨ ਹਜ਼ਾਰ ਰੁਪਈਆ ਦੇ ਦੇ। ਉਹਨਾਂ ਨੇ ਕੀ ਕਰਨਾ ਆ, ਉਹ ਬੰਦੇ ਨੇ, ਜਿਸ ਬੰਦੇ ਨੇ ਵੀ ਇਹ ਐਪ ਡਾਊਨਲੋਡ ਕੀਤੀ ਆ ਨਕਲੀ ਫੋਨ ਪੇ ਵਾਲੀ, ਉਹਨੇ ਆਪਣਾ ਫੋਨ ਕੱਢਣਾ ਆ, ਆਪਾਂ ਉਹਨੂੰ ਆਪਣਾ ਸਕੈਨਰ ਦੇ ਦੇਣਾ ਜਾਂ ਦੁਕਾਨਦਾਰ ਵਾਲਿਆਂ ਨੇ ਸਕੈਨਰ ਦੇ ਦੇਣਾ, ਜਿੰਨੇ ਪੈਸੇ ਹੋਏ ਉਹਨੇ ਆਪਾਂ ਨੂੰ ਉਹ ਪੈਸੇ ਸੈਂਡ ਕਰ ਦੇਣੇ ਆ।
ਆਪਾਂ ਨੂੰ ਜਿਹੜਾ ਟੈਕਸ ਮੈਸੇਜ ਆ, ਪੈਸਿਆਂ ਵਾਲਾ ਮੈਸੇਜ ਆਉਂਦਾ ਆ, ਉਹ ਮੈਸੇਜ ਵੀ ਆਉਣਾ ਆ ਆਪਣੇ ਫੋਨ ਦੇ ਉੱਤੇ ਵੀ ਹਾਂਜੀ ਤੁਹਾਡੇ ਅਕਾਊਂਟ ਵਿੱਚ ਇੰਨੇ ਪੈਸੇ ਆ ਗਏ ਆ, ਤੇ ਦੁਕਾਨਦਾਰ ਵਾਲੇ ਨੇ ਉਹਨੂੰ ਸੌਦਾ ਦੇ ਦੇਣਾ ਮੈਸੇਜ ਦੇਖ ਕੇ। ਤਾਂ ਜਿੱਦਾਂ ਆਮ ਬੰਦੇ ਦੇ ਕੋਲੋਂ ਅਗਲੇ ਨੇ ਨਗਦ ਪੈਸੇ ਲੈਣੇ ਹੋਣ ਜਾਂ ਪੈਟਰੋਲ ਪੰਪ ਵਾਲਿਆਂ ਤੋਂ ਕਈ ਨਗਦ ਲੈ ਲੈਂਦੇ ਆ ਪੰਜਾਹ ਸੌ ਰੁਪਈਆ ਵੱਧ ਘੱਟ ਕਰਕੇ, ਆਪਾਂ ਉਹਨੂੰ ਗਿਣ ਕੇ ਪੈਸੇ ਦੇ ਦੇਣੇ ਵੀ ਆਹ ਚੱਕ ਦੋ ਹਜ਼ਾਰ ਰੁਪਈਆ ਬਈ ਤੇਰੇ ਪੈਸੇ ਸਾਨੂੰ ਆ ਗਏ ਆ। ਉਹ ਜਿਹੜਾ ਟੈਕਸ ਮੈਸੇਜ ਆਉਣਾ ਆ ਉਹ ਰਹਿਣਾ ਆ ਅੱਧਾ ਘੰਟਾ, ਅੱਧਾ ਘੰਟਾ ਆਪਣੇ ਫੋਨ ਦੇ ਵਿੱਚ ਰਹਿਣਾ ਆ। ਉਦੋਂ ਬਾਅਦ ਉਹ ਐਟੋਮੈਟਿਕ ਆਪਣੇ ਆਪ ਕੱਟ ਹੋ ਜਾਣਾ, ਆਪਣੇ ਆਪ ਉਹ ਉੱਡ ਜਾਣਾ ਆ ਤੇ ਆਪਣੇ ਅਕਾਊਂਟ ਵਿੱਚ ਪੈਸਾ ਕੋਈ ਨਹੀਂ ਆਇਆ ਹੋਣਾ। ਤੇ ਜਦ ਤੱਕ ਅੱਧੇ ਘੰਟੇ ਤੱਕ ਜਿਹੜਾ ਠੱਗ ਹੋਣਾ ਆ ਉਹ ਠੱਗੀ ਮਾਰ ਕੇ ਕਿਤੇ ਦੀ ਕਤਾਈ ਚਲ ਗਿਆ ਹੋਣਾ ਆ। ਸੋ ਇਹਦੇ ਤੋਂ ਬਚਣਾ ਕਿੱਦਾਂ ਆ? ਇਹਦੇ ਤੋਂ ਬਚਣਾ ਇੱਦਾਂ ਆ, ਜਦੋਂ ਕੋਈ ਦੁਕਾਨਦਾਰ ਕਾ ਕੋਲ ਕੋਈ ਗਾਹਕ ਬਣ ਕੇ ਇੱਦਾਂ ਦਾ ਠੱਗ ਗਾਹਕ ਬਣ ਕੇ ਆਉਂਦਾ ਆ, ਜਾਂ ਮੰਨ ਲਓ ਆਪਣੇ ਕੋਲ ਕੋਈ ਕਹਿੰਦਾ ਆ ਆਪਾਂ ਨੂੰ ਵੀ ਮੈਂ ਤੈਨੂੰ ਪੈਸੇ ਸਕੈਨ ਕਰ ਦਿੰਦਾ, ਮੈਨੂੰ ਨਗਦ ਪੈਸੇ ਦੇ ਦੇ, ਜਾਂ ਪੈਟਰੋਲ ਪੰਪ ਵਾਲਿਆਂ ਕੋਲ ਆਉਂਦੇ ਆ, ਜਦੋਂ ਉਸ ਬੰਦੇ ਨੇ ਆਪਾਂ ਨੂੰ ਪੈਸੇ ਸੈਂਡ ਕਰਨੇ ਆ, ਜਿਹੜਾ ਤੁਹਾਡਾ ਫੋਨ ਆ, ਜਿਹੜੀ ਬੈਂਕ ਦਾ ਅਕਾਊਂਟ ਤੁਹਾਡਾ, ਤੁਹਾਡੇ ਜਿਹੜਾ ਸਕੈਨਰ ਆ ਜਿਹਦੇ ਨਾਲ ਤੁਸੀਂ ਉਹ ਐਪ ਭਰੀ ਆ, ਜਿਹੜਾ ਬੈਂਕ ਦਾ ਤੁਹਾਡੀ ਦਾ ਜਿਹੜਾ ਅਕਾਊਂਟ ਆ, ਉਸ ਉਸ ਅਕਾਊਂਟ ਦੀ ਇੱਕ ਐਪ ਆਉਂਦੀ ਆ, ਜਿੱਦਾਂ ਜਾਂ ਕੈਪੀਟਲ ਲੋਕਲ ਏਰੀਆ ਬੈਂਕ ਆ, H D H D F C bank ਆ, I C I C bank ਆ, ਉਹਦਾ ਇੱਕ ਫੋਨ ਦੇ ਵਿੱਚ ਭਰਦਾ ਆ, ਜਿੱਦਾਂ ਤਕਰੀਬਨ ਸਾਰਿਆਂ ਨੂੰ ਇਹਦੇ ਬਾਰੇ ਪਤਾ ਆ, ਉਹਦਾ ਇੱਕ ਆਪਣੇ ਫੋਨ ਦੇ ਵਿੱਚ ਐਪ ਭਰਦੀ ਆ, ਉਹਦੇ ਰਾਹੀਂ ਆਪਾਂ ਸਾਰਾ ਜਾਣੀ ਕਿ ਆਪਣਾ ਬੈਲੈਂਸ ਵਗੈਰਾ ਜਾਂ ਕਿਹਨੂੰ ਕਿੰਨੇ ਪੈਸੇ ਪਾਏ ਆ, ਜਾਂ ਜਿਹੜੀ ਆਪਣੀ ਟਰਾਂਜੈਕਸ਼ਨਾਂ ਹੁੰਦੀਆਂ ਵੀ ਕਿਹੜੇ ਕਿੰਨੇ ਕਿੰਨੇ ਪੈਸੇ ਕਿਸੇ ਨੂੰ ਦਿੱਤੇ ਆ, ਕਿੰਨੇ ਪੈਸੇ ਕਿਸੇ ਤੋਂ ਆਏ ਆ, ਮਹੀਨੇ ਦਾ ਕੋਈ ਹਿਸਾਬ ਦੇਖਣਾ ਵਾ, ਉਹ ਇੱਕ ਐਪ ਭਰਦੀ ਆ ਫੋਨ ਵਿੱਚ। ਉਹ ਤੁਸੀਂ ਜਿਹੜੀ ਬੈਂਕ ਦਾ ਅਕਾਊਂਟ ਤੁਸੀਂ ਲਾਇਆ ਆ ਆਪਣੇ ਸਕੈਨਰ, ਜਿਹਦੀ ਬੈਂਕ ਦੇ ਅਕਾਊਂਟ ਦੇ ਉੱਤੇ ਸਕੈਨਰ ਆਪਣਾ ਚੱਲਦਾ ਆ, ਉਸ ਬੈਂਕ ਦਾ ਉਹ ਜਿਹੜਾ ਹੈਗਾ ਆ ਆਪਣੀ ਐਪ ਆ, ਉਹ ਤੁਸੀਂ ਜ਼ਰੂਰ ਭਰ ਕੇ ਰੱਖੋ। ਤੁਸੀਂ ਉਸ ਬੈਂਕ ਵਿੱਚ ਜਾਓ, ਉਹਨੂੰ ਕਹਿ ਦਿਓ ਵੀ ਆਪ ਜਿਹੜਾ ਮੇਰਾ ਅਕਾਊਂਟ ਆ ਚੱਲ ਰਿਹਾ, ਜਿੱਥੇ ਮੈਂ ਆ ਫੋਨਪੇ ਚਲਾਇਆ ਆ ਜਾਂ ਮੈਂ ਗੂਗਲ ਪੇ ਚਲਾਇਆ ਆ, ਵੀ ਆਪਣੀ ਬੈਂਕ ਦਾ ਜਿਹਨੂੰ ਨਹੀਂ ਪਤਾ ਹੈਗਾ ਬਈ ਆਪਣੀ ਪੈ ਬੈਂਕ ਦਾ ਜਿਹੜਾ ਤੁਹਾਡਾ ਐਪ ਆ ਉਹ ਮੇਰੇ ਫੋਨ ਦੇ ਵਿੱਚ ਇੰਸਟਾਲ ਕਰ ਦਿਓ। ਜਦੋਂ ਤੁਹਾਨੂੰ ਕੋਈ ਛੋਟੇ ਦੁਕਾਨਦਾਰ ਨੂੰ ਜਾਂ ਆਮ ਬੰਦੇ ਨੂੰ ਕੋਈ ਪੈਸੇ, ਕੋਈ ਠੱਗ ਬੰਦਾ ਜਿਹੜਾ ਫੋਨਪੇ ਵਾਲਾ ਪੈਸੇ ਸੈਂਡ ਕਰਦਾ ਆ, ਜਿਹੜਾ ਤੁਹਾਡੀ ਬੈਂਕ ਅਕਾਊਂਟ ਵਾਲਾ ਐਪ ਆ ਜਿਹੜੀ, ਉਹਦੇ ਤੋਂ ਤੁਸੀਂ ਬੈਲੈਂਸ ਚੈੱਕ ਕਰਨਾ ਆਪਣਾ। ਟੈਕਸ ਮੈਸੇਜ ਦੇ ਉੱਤੋਂ ਬਿਲਕੁਲ ਮੈਸ ਬੈਲੈਂਸ ਨਹੀਂ ਚੈੱਕ ਕਰਨਾ ਹੈਗਾ, ਕਿਉਂਕਿ ਟੈਕਸ ਮੈਸੇਜ ਦੇ ਉੱਤੇ ਮੈਸੇਜ ਆ ਜਾਣਾ ਆ। ਜੇ ਦੋ ਹਜ਼ਾਰ ਪਾਇਆ, ਪੰਜ ਹਜ਼ਾਰ ਪਾਇਆ, ਉਹ ਤੁਹਾਡੇ ਟੈਕਸ ਮੈਸੇਜ ਦੇ ਵਿੱਚ ਮੈਸੇਜ ਆ ਜਾਣਾ ਵੀ ਇੰਨੇ ਪੈਸੇ ਤੁਸੀਂ ਤੁਹਾਡੇ ਅਕਾਊਂਟ ਵਿੱਚ ਆ ਗਏ ਆ, ਤੇ ਤੁਸੀਂ ਅਗਲੇ ਨੂੰ ਜਾਂ ਸੌਦਾ ਦੇ ਦਿਓ ਜਾਂ ਅਗਲੇ ਨੂੰ ਨਗਦ ਪੈਸੇ ਦੇ ਦਿਓ, ਪੰਜਾਹ ਸੌ ਰੁਪਈਆ ਕੱਟ ਕੇ, ਜਿੱਦਾਂ ਪੰਪਾਂ ਪੈਟਰੋਲ ਪੰਪਾਂ ਵਾਲੇ ਆਮ ਦੁਕਾਨਦਾਰ ਵਾਲੇ ਵੀ ਇੱਦਾਂ ਕਰ ਲੈਂਦੇ ਆ।
ਸੋ ਤੁਸੀਂ ਜਿਹੜਾ ਬੈਂਕ ਵਾਲਾ ਤੁਹਾਡੀ ਐਪ ਆ, ਉਹਦੇ ਵਿੱਚ ਜਾ ਕੇ ਆਪਣਾ ਬੈਲੈਂਸ ਚੈੱਕ ਕਰਨਾ ਜਦੋਂ ਤੁਹਾਨੂੰ ਕਿਸੇ ਨੇ ਪੈਸੇ ਪਾ ਦਿੱਤੇ, ਠੀਕ ਆ। ਬਾਈ ਦੀ ਵੇ, ਤੁਸੀਂ ਜਿਹੜਾ ਟੈਕਸ ਮੈਸੇਜ ਆ, ਜਿਹੜਾ ਆਪਾਂ ਪਹਿਲਾਂ ਮੈਸੇਜ ਘੱਲਦੇ ਹੁੰਦੇ ਸੀਗੇ, ਜਿਹੜੇ ਬਟਨ ਵਾਲੇ ਫੋਨਾਂ ਤੋਂ ਮੈਸੇਜ ਹੁੰਦੇ ਸੀ, ਉਹ ਜਿਹੜਾ ਮੈਸੇਜ ਆ ਉਹ ਵਾਲਾ, ਉਸ ਮੈਸੇਜ ਤੇ ਨਹੀਂ ਤੁਸੀਂ ਯਕੀਨ ਕਰਨਾ ਹੈਗਾ। ਉਸ ਮੈਸੇਜ ਦੇ ਵਿੱਚ ਪੈਸੇ ਆ ਜਾਣੇ ਆ ਸਿਰਫ ਅੱਧੇ ਘੰਟੇ ਲਈ ਤੇ ਉਦੋਂ ਬਾਅਦ ਉਹ ਪੈਸੇ ਜਾਣੇ ਆ ਉੱਡ। ਜਿਹੜਾ ਤੁਹਾਡਾ ਬੈਂਕ ਵਾਲਾ ਐਪ ਆ, ਬੈਂਕ ਵਾਲੀ ਜਿਹੜਾ ਅਕਾਊਂਟ ਤੁਹਾਡਾ ਚੱਲਦਾ ਆ, ਬੈਂਕ ਵਾਲੀ ਐਪ ਦੇ ਵਿੱਚ ਜਾ ਕੇ ਆਪਣਾ ਜਿਹੜਾ ਉਹ ਲੱਗ ਕੇ ਕੋਡ ਲਾ ਕੇ, ਚੌ ਚਾਰ ਅੱਖਰਾਂ ਦਾ ਕੋਡ ਲਾ ਕੇ ਉਹ ਐਪ ਖੁੱਲ੍ਹਦੀ ਆ, ਉਸ ਐਪ ਦੇ ਉੱਤੇ, ਬੈਂਕ ਦੇ ਐਪ ਦੇ ਉੱਤੇ ਜਾ ਕੇ ਤੁਸੀਂ ਆਪਣਾ ਬੈਲੈਂਸ ਚੈੱਕ ਕਰਨਾ ਆ। ਜਦੋਂ ਤੁਹਾਨੂੰ ਪੈਸੇ ਆ ਗਏ ਤਾਂ ਫੇਰ ਤੁਸੀਂ ਉਹਨਾਂ ਨੂੰ ਦੁਕਾਨਦਾਰ ਨੇ ਸੌਦਾ ਦੇਣਾ ਆ। ਤੇ ਜੇ ਉੱਦਾਂ ਨਗਦ ਕਿਸੇ ਨੂੰ ਦੇਣੇ, ਜਿੱਦਾਂ ਮੈਂ ਪਹਿਲਾਂ ਕਿਹਾ ਵੀ ਤੁਹਾਨੂੰ ਕਿਸੇ ਨੇ ਪੈਸੇ ਸੈਂਡ ਕਰਤੇ ਤਾਂ ਅਗਲੇ ਨੇ ਕਹਿਣਾ ਮੈਨੂੰ ਨਗਦ ਇੰਨੇ ਪੈਸੇ ਦੇ ਦਿਓ, ਪੰਜਾਹ ਰੁਪਈਏ ਕੱਟ ਲਓ ਜਾਂ ਸੌ ਰੁਪਈਆ ਕੱਟ ਲਓ, ਆਪਣਾ ਚਾਰਜ ਲੈ ਲਓ। ਉਹ ਤੁਸੀਂ ਆਪਣੇ ਬੈਂਕ ਵਾਲੀ ਐਪ ਆ ਜਿਹੜੀ ਮੋਬਾਇਲ ਵਿੱਚ ਭਰੀ ਆ, ਇੰਸਟਾਲ ਕੀਤੀ ਆ, ਜਿਹੜੀ ਮੈਂ ਦੱਸਿਆ ਆ, ਉਸ ਐਪ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰਨਾ ਆ ਬੈਲੈਂਸ ਆਪਣਾ। ਜਦੋਂ ਤੁਹਾਡਾ ਬੈਲੈਂਸ ਆ ਗਿਆ ਬੈਂਕ ਵਾਲੀ ਐਪ ਦੇ ਵਿੱਚ, ਫੇਰ ਤੁਸੀਂ ਅਗਲੇ ਨੂੰ ਚੀਜ਼ ਦੇਣੀ ਆ, ਦੁਕਾਨਦਾਰ ਨੇ ਤਾਂ ਪੈਸੇ ਦੇਣੇ ਆ ਜਿਹਦੇ ਤੋਂ ਉਹਨੇ ਸਕੈਨ ਕਰਕੇ ਪੈਸੇ ਲਏ ਹੋਣੇ ਆ, ਠੀਕ ਹੈ ਜੀ। ਇਹ ਬਹੁਤ ਵੱਡਾ ਫਰਾਡ ਚੱਲ ਰਿਹਾ ਇਸ ਟਾਈਮ ਪੂਰੇ ਭਾਰਤ ਦੇ ਵਿੱਚ। ਤੁਸੀਂ ਦੇਖੋ ਪੂਰੇ ਭਾਰਤ ਦੇ ਵਿੱਚ ਇਹ ਜਿਹੜੀ ਡੁਪਲੀਕੇਟ ਫੋਨ ਪੇ ਦੀ ਐਪ ਆ, ਉੱਤੇ ਮੈਂ ਲੋਗੋ ਵੀ ਲਾ ਦੇਣਾ ਆ ਥੰਬਨੇਲ ਦੇ ਉੱਤੇ। ਪੂਰੇ ਭਾਰਤ ਦੇ ਵਿੱਚ ਤਿੰਨ ਕਰੋੜ ਲੋਕਾਂ ਨੇ ਲੋਕਾਂ ਨੇ ਉਹ ਐਪ ਆਪਣੇ ਫੋਨਾਂ ਦੇ ਵਿੱਚ ਡਾਊਨਲੋਡ ਕਰ ਲਈ ਆ। ਉਹ ਤਿੰਨ ਕਰੋੜ ਲੋਕਾਂ ਨੇ ਕਿਉਂ ਕੀਤੀ ਆ? ਉਹ ਇਸ ਕਰਕੇ ਕੀਤੀ ਆ, ਉਹਨਾਂ ਨੇ ਉਹਨਾਂ ਨੇ ਠੱਗੀ ਮਾਰਨੀ ਆ, ਉਹ ਉਹਨਾਂ ਨੇ ਕੋਈ ਨਾ ਕੋਈ ਬੰਦੇ ਨੂੰ ਠੱਗੀ ਦਾ ਸ਼ਿਕਾਰ ਬਣਾਉਣਾ ਆ, ਤਾਂ ਉਹਨਾਂ ਨੇ ਆਪਣੇ ਫੋਨਾਂ ਦੇ ਵਿੱਚ ਇਹ ਐਪ ਡਾਊਨਲੋਡ ਕੀਤੀ ਆ, ਠੀਕ ਹੈ ਜੀ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿਰਪਾ ਕਰਕੇ। ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਬਈ ਕੋਈ ਵੀ ਦੁਕਾਨਦਾਰ, ਛੋਟਾ ਦੁਕਾਨਦਾਰ ਵੀਰ, ਕੋਈ ਵੀ ਪੈਟਰੋਲ ਪੰਪ ਵਾਲਾ ਵੀਰ, ਕੋਈ ਵੀ ਆਪਣੇ ਵਰਗਾ ਵੀਰ ਜਿਹੜਾ ਆਪਾਂ ਨੂੰ ਕੋਈ ਸਕੈਨਰ ਤੇ ਪੈਸੇ ਸੈਂਡ ਕਰ ਦਿੰਦਾ, ਆਪਾਂ ਉਹਨੂੰ ਦੇ ਦਈਦੇ ਆ ਨਗਦ ਜੇਬੀ ਚੋਂ ਕੱਢ ਕੇ। ਹਰੇਕ ਤੱਕ ਇਹ ਵੀਡੀਓ ਪਹੁੰਚੇ ਤਾਂ ਜੋ ਹਰ ਇੱਕ ਇਨਸਾਨ, ਹਰ ਇੱਕ ਵੀਰ ਭਰਾ ਸਤਰਕ ਹੋ ਜਾਵੇ ਇਸ ਠੱਗੀ ਲੱਗਣ ਤੋਂ। ਠੱਗਾਂ ਨੇ ਪੂਰੀਆਂ ਤਲਵਾਰਾਂ, ਜਿੱਦਾਂ ਕਹਿੰਦੇ ਹੁੰਦੇ ਆ, ਪੂਰੇ ਐਨ ਸਾਰਾ ਕੁਛ ਸੰਦ ਬਲੇਮਾ ਤਿੱਖਾ ਕੀਤਾ ਆ ਵੀ ਅਗਲਾ ਠੱਗਣੇ ਆ ਹੁਣ, ਤਾਂ ਹੀ ਐਪ ਤਿੰਨ ਕਰੋੜ ਡਾਊਨਲੋਡ ਕੀਤੀ ਆ। ਤੇ ਇਹ ਤੋਂ ਬਚਣਾ ਕਿੱਦਾਂ ਆ, ਉਹ ਵੀ ਮੈਂ ਤਰੀਕਾ ਤੁਹਾਨੂੰ ਦੱਸ ਦਿੱਤਾ। ਕਈਆਂ ਵੀਰਾਂ ਭੈਣਾਂ ਨੂੰ ਇਹ ਤਰੀਕਾ ਪਤਾ ਹੋਣਾ ਆ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹ ਇਸ ਗੱਲ ਤੇ ਗੌਰ ਕਰਿਓ। ਆਪਣੀ ਬੈਂਕ, ਜਿਹੜੀ ਬੈਂਕ ਦਾ ਤੁਸੀਂ ਸਕੈਨਰ ਚਲਾਉਂਦੇ ਆ, ਤੁਹਾਡਾ ਮੋਬਾਇਲ ਦੇ ਨਾਲ ਅਟੈਚ ਆ ਜਿਹੜੀ ਬੈਂਕ, ਉਸ ਬੈਂਕ ਦਾ ਜਿਹੜਾ ਆਪਣਾ ਉਸ ਬੈਂਕ ਦੀ ਜਿਹੜੀ ਐਪ ਆ ਉਹ ਆਪਣੇ ਫੋਨ ਦੇ ਵਿੱਚ ਇੰਸਟਾਲ ਕਰਨੀ ਆ। ਜਦੋਂ ਤੁਹਾਨੂੰ ਕਿਸੇ ਨੇ ਪੈਸੇ ਪਾਉਣੇ ਆ ਸਕੈਨ ਕਰਕੇ, ਤੇ ਆਪਣੀ ਬੈਂਕ ਦੇ ਐਪ ਤੋਂ ਬੈਲੈਂਸ ਦੇਖ ਕੇ ਫੇਰ ਉਹਨੂੰ ਸੌਦਾ ਦੇਣਾ ਆ, ਫੇਰ ਉਹਨੂੰ ਪੈਸੇ ਦੇਣੇ ਆ। ਟੈਕਸ ਮੈਸੇਜ ਦੇ ਉੱਤੇ ਯਕੀਨ ਨਹੀਂ ਕਰਨਾ ਹੈਗਾ, ਅੱਧੇ ਘੰਟੇ ਬਾਅਦ ਉਹ ਜਾਣਾ ਆ ਉੱਡ।
ਮੁੜ ਕੇ ਫੇਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਚਿੜੀਆ ਚੁੱਗ ਗਈ ਖੇਤ। ਤੇ ਤਾਂ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਧੰਨਵਾਦ ਸਾਰਿਆਂ ਦਾ। ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਸਾਰੇ ਤੰਦਰੁਸਤ ਰਹੋ, ਸਾਰੇ ਚੜ੍ਹਦੀ ਕਲਾ ਵਿੱਚ ਰਹੋ, ਅਸੀਂ ਪਰਮਾਤਮਾ ਤੋਂ ਇਹੀ ਮੰਗਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਅਸੀਂ ਤੁਹਾਡੇ ਲਈ ਇਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਇਦੋਂ ਬਾਅਦ ਇਦਾਂ ਦੀ ਕੋਈ ਹੋਰ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।